ਪੱਠੇ ਵਾਲੀ ਲਈ ਥੋੜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਇੱਕ ਜਿਹੜੀ ਆ ਦੋਸਤੋ, ਬਿਲਕੁਲ ਤੁਸੀਂ ਸਕਰੀਨ ਤੇ ਮੱਝ ਦੇਖ ਰਹੇ ਹੋ, ਵੀਡੀਓ ਜਲਦੀ ਅਪਲੋਡ ਕਰਾਂਗੇ। ਜਿੱਥੇ ਖਾਸ ਤੌਰ ਤੇ ਵੀਰੋ ਤੁਸੀਂ ਵਿਜ਼ਿਟ ਕਰਨੀ ਹੈਗੀ ਆ ਨੁਸ਼ਹਿਰਾ ਪੰਨੂ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ, ਠੀਕ ਆ। ਬਿਲਕੁਲ ਘਰੇਲੂ ਮੱਝ ਆ ਜਿਹੜੀ ਤੁਸੀਂ ਸਕਰੀਨ ਤੇ ਮੱਝ ਦੇਖ ਰਹੇ ਹੋ, ਘਰੇਲੂ ਮੱਝ ਆ ਤੇ ਘਰੇਲੂ ਵੀਰ ਦੇ ਕੋਲੇ ਆ। ਬਾਕੀ ਤੀਜਾ ਸੂਆ ਸੂਣੀ ਆ। ਦੂਜੇ ਸੂਏ ਦੇ ਵਿੱਚ ਮਿਲਕ ਦੀ ਕਪੈਸਿਟੀ ਜਿਹੜੀ ਆ 13-14 ਲੀਟਰ ਸੀਗੀ, ਠੀਕ ਆ ਜੀ। ਤੇ ਤਕਰੀਬਨ ਹਜੇ ਇੱਕ ਹਫਤਾ 8 ਦਿਨ ਸਮਾਂ ਬਾਕੀ ਹੈ ਸੂਣ ਦੇ ਵਿੱਚ। 9 ਅਪ੍ਰੈਲ ਨੂੰ ਦਿਨ ਪੂਰੇ ਆ ਤੇ ਦਿਨ ਹਜੇ ਦੋਸਤੋ ਲੈ ਜੂਗੀ। ਬਾਕੀ ਹਵਾਨੇ ਦਾ ਸਟਰਕਚਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਥਣ ਦੀ ਲੰਬਾਈ ਬਿਲਕੁਲ ਮੁੱਠੀ ਦਾ ਥਣ ਆ, ਕਰੋ ਚੈੱਕ ਜੀ, ਠੀਕ ਆ। ਨੰਬਰ ਜਿਹੜੇ ਆ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਤਾਜ਼ੀ ਸੂਣ ਵਾਲੀ ਜਿਹੜੀ ਮੱਝ ਬਿਲਕੁਲ ਰੈਡੀ ਹੈਗੀ ਆ, ਠੀਕ ਆ। ਸੋ ਫੇਸ ਕੁਆਲਿਟੀ ਵੇਖ ਸਕਦੇ ਹੋ। ਬੋਡੀ।